ਵੀ ਰਾਜ ਦੀ ਉਪਾਧੀ ਦੇ ਕੇ ਭਾਈ ਧੰਨਾ ਸਿੰਘ ਨੂੰ ਸਨਮਾਨ ਕੀਤਾ ਅਤੇ ਆਪਣੇ ਕੋਲੋਂ ਸਵਾ ਬਾਰਾਂ ਗਜ ਦੀ ਇੱਕ ਦਸਤਾਰ ਜਿਹੜੀ ਇੱਥੇ ਸੁਸ਼ੋਭਿਤ ਹੈ ਅਤੇ ਇੱਕ ਕੰਘਾ ਸਾਹਿਬ ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਧੰਨਾ ਸਿੰਘ ਨੂੰ ਬਖਸ਼ਿਸ਼ ਕੀਤਾ, ਉਹ ਇਸ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ। ਇੱਕ ਹੁਕਮਨਾਮਾ ਆਪਣੇ ਫਰਜ਼ੰਦਾਂ ਨੂੰ, ਆਪਣੇ ਪੁੱਤਾਂ ਨੂੰ, ਕਿਉਂਕਿ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਹਨ, ਉਹਨਾਂ ਵੱਲੋਂ ਇਹ ਹੁਕਮਨਾਮਾ ਲਿਖ ਕਰਕੇ ਹਾਂ ਬੜੇ ਪਿਆਰ ਦੇ ਨਾਲ ਭੇਜਣਾ ਕੀਤਾ ਹੈ। ਇਹ ਚਾਰ ਹੁਕਮਨਾਮੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਹੱਥ ਲਿਖਤ ਨੇ, ਜਿਨ੍ਹਾਂ ਦੇ ਉੱਪਰ ਮੋਹਰਾਂ ਲੱਗੀਆਂ ਹੋਈਆਂ ਨੇ, ਦਸਤਖਤ ਕੀਤੇ ਹੋਏ ਨੇ, ਉਸ ਵੇਲੇ ਦੀ ਸੰਨ ਲਿਖੀ ਹੋਈ ਹੈ।
ਗੁਰਦੁਆਰਾ ਬਖਸ਼ੀ ਪ੍ਰਕਾਸ਼ ਕਵੀ ਰਾਜ ਬਾਬਾ ਧੰਨਾ ਸਿੰਘ ਦਾ ਪਿੰਡ ਨੌਸ਼ਹਿਰੇ ਪੁੰਨੂਆਂ, ਜਿੱਥੇ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਨੇ ਹੱਥ ਲਿਖਤ ਚਾਰ ਹੁਕਮਨਾਮੇ ਅਤੇ ਇੱਕ ਮਾਤਾ ਸਾਹਿਬ ਕੌਰ ਦਾ ਹੱਥ ਲਿਖਤ ਹੁਕਮਨਾਮਾ ਸੁਸ਼ੋਭਿਤ ਆ। ਕਹਿੰਦੇ ਦੇ ਹੰਕਾਰ ਜਿਹੜਾ ਤੋੜਿਆ ਗਿਆ ਸੀ ਉਸ ਸਮੇਂ ਤੇ ਇੱਕ ਚੰਦਨ ਨਾਮ ਦਾ ਕਵੀ, ਜਿਹੜਾ ਬਵੰਜਾ ਜਿਹੜੇ ਕਵੀਆਂ ਵਿੱਚ ਗੁਰੂ ਗੋਬਿੰਦ ਸਿੰਘ ਦੇ ਬਵੰਜਾ ਕਵੀ ਸੀ, ਉਹਨਾਂ ਵਿੱਚੋਂ ਇਹ ਬਵੰਜਾ ਕਵੀਆਂ ਵਿੱਚੋਂ ਇੱਕ ਕਵੀ ਸੀ।
ਭਾਈ ਧੰਨਾ ਸਿੰਘ ਜੀ ਜੋ ਗੁਰੂ ਘਰ ਦੇ ਘੋੜਿਆਂ ਦੇ ਘਾਈ ਸਨ, ਅਨੰਦਪੁਰ ਸਾਹਿਬ ਵਿਖੇ ਸੇਵਾ ਕਰਦੇ ਸਨ, ਉਹਨਾਂ ਦਾ ਇਹ ਨਗਰ ਅਸਥਾਨ ਹੈ ਨੌਸ਼ਹਿਰਾ ਪੰਨੂਆਂ। ਕਵੀ ਚੰਦਨ ਨੇ ਜਿਹੜੀ ਕਵਿਤਾ ਉਚਾਰਨ ਕੀਤੀ ਉਹਦਾ ਹਵਾਲਾ ਵੀ ਦਿੱਤਾ ਹੋਇਆ ਹੈ ਇਤਿਹਾਸ ਦੇ ਵਿੱਚ। ਉਸ ਦੀ ਕਵਿਤਾ ਸੀ ਕਿ ਨਵਸਾਤ ਪੀਏ ਨਵਸਾਤ ਪੀਏ ਨਵਸਾਤ ਪੀ ਆਏ, ਨਵਸਾਤ ਰਚੇ ਨਵਸਾਤ ਬਚੇ ਨਵਸਾਤ ਪੀਆ ਪੈਦਾ ਕੇ ਪਾਏ, ਜੀਤ ਕਲਾ ਨਵਸਾਤਨ ਕੀ ਨਵਸਾਤਨ ਕੇ ਮੁਖ ਅੰਚਲ ਛਾਏ, ਮਾਨੋ ਮੇਘ ਕੇ ਮੰਡਲ ਮੇ ਕਵੀ ਚੰਦਨ ਚੰਦ ਕਲੇਵਰ ਛਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿਸੇ ਨਾ ਕਿਸੇ ਪੁਰਾਤਨ ਇਮਾਰਤ ਜਾਂ ਕਿਤੇ ਇਤਿਹਾਸਿਕ ਗੁਰਦੁਆਰੇ ਦਰਸ਼ਨ ਤੁਹਾਨੂੰ ਕਰਾਉਂਦੇ ਰਹਿੰਦੇ ਹਾਂ। ਸਾਡੇ ਬਹੁਤ ਸਾਰੇ ਇਹੋ ਜਿਹੇ ਗੁਰਦੁਆਰੇ ਨੇ ਜਿਨ੍ਹਾਂ ਬਾਰੇ ਜਿਹੜੀਆਂ ਸਿੱਖ ਸੰਗਤਾਂ ਸਾਡੀਆਂ ਜਾਣੂ ਨਹੀਂ ਆ। ਤਾਂ ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਦੇ ਪਿੰਡ ਨੌਸ਼ਹਿਰਾ ਪੁੰਨੂਆਂ ਵਿਖੇ, ਜਿੱਥੇ ਭਾਈ ਸਾਹਿਬ ਭਾਈ ਧੰਨਾ ਸਿੰਘ ਜੀ ਜਿਹੜੇ ਕਵੀ ਰਾਜ ਹੋਏ ਆ, ਜਿਨ੍ਹਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਿਮਾਣਿਆਂ ਨੂੰ ਮਾਣ ਬਖਸ਼ਿਆ ਹੈ ਤੇ ਉਹਨਾਂ ਨੂੰ ਕਵੀ ਰਾਜ ਦਾ ਦਰਜਾ ਦਿੱਤਾ ਵਾ। ਅੱਜ ਉਹ ਇਤਿਹਾਸ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜਿਸ ਗੁਰਦੁਆਰੇ ਦੇ ਇਤਿਹਾਸ ਬਾਰੇ ਬਹੁਤ ਸਾਰੀ ਸੰਗਤਾਂ ਨੂੰ ਜਾਣੂ ਨਹੀਂ ਆ। ਤਸਵੀਰਾਂ ਸਾਂਝੀ ਕਰ ਦਈਏ, ਇਹ ਗੁਰਦੁਆਰਾ ਬਖਸ਼ੀ ਪ੍ਰਕਾਸ਼ ਕਵੀ ਰਾਜ ਬਾਬਾ ਧੰਨਾ ਸਿੰਘ ਦਾ ਪਿੰਡ ਨੌਸ਼ਹਿਰੇ ਪੁੰਨੂਆਂ, ਜਿੱਥੇ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਨੇ ਹੱਥ ਲਿਖਤ ਚਾਰ ਹੁਕਮਨਾਮੇ ਅਤੇ ਇੱਕ ਮਾਤਾ ਸਾਹਿਬ ਕੌਰ ਦਾ ਹੱਥ ਲਿਖਤ ਹੁਕਮਨਾਮਾ ਸੁਸ਼ੋਭਿਤ ਆ। ਭਾਈ ਧੰਨਾ ਸਿੰਘ ਜੀ ਦਾ ਜਿਹੜਾ ਪੁਰਾਤਨ ਘਰ ਆ ਉਹ ਪਿੰਡ ਵਿੱਚ ਮੌਜੂਦ ਆ। ਇਹ ਜਿਹੜਾ ਗੁਰਦੁਆਰਾ ਤੁਸੀਂ ਦੇਖਦੇ ਪਏ ਹੋ, ਗੁਰਦੁਆਰਾ ਬਰ- ਬਖਸ਼ਿਸ਼ ਪ੍ਰਕਾਸ਼, ਇਹ ਭਾਈ ਧੰਨਾ ਸਿੰਘ ਜੀ ਦੀ ਯਾਦ ਵਿੱਚ ਇੱਥੇ ਬਣਾਇਆ ਗਿਆ ਵਾ। ਜਿਹੜਾ ਪੁਰਾਤਨ ਘਰ ਆ ਉਹ ਪਿੰਡ ਦੇ ਵਿੱਚ ਆ, ਅਸੀਂ ਤੁਹਾਨੂੰ ਉਹਦੇ ਦਰਸ਼ਨ ਵੀ ਕਰਾਵਾਂਗੇ। ਤੇ ਜਿਹੜੇ ਇੱਥੇ ਗੁਰੂ ਗੋਬਿੰਦ ਸਿੰਘ ਦੇ ਹੱਥ ਲਿਖਤ ਜਿਹੜੇ ਹੁਕਮਨਾਮੇ ਪਏ ਆ, ਚਾਰ ਹੁਕਮਨਾਮੇ, ਇੱਕ ਦਸਤਾਰ ਪਈ ਆ, ਇੱਕ ਉਹਨਾਂ ਦਾ ਕੰਘਾ ਪਿਆ ਵਾ ਜਿਹੜਾ ਭਾਈ ਧੰਨਾ ਸਿੰਘ ਜੀ ਨੂੰ ਦਿੱਤਾ ਸੀ, ਉਹ ਵੀ ਇੱਥੇ ਸੁਸ਼ੋਭਿਤ ਆ, ਉਹ ਵੀ ਇੱਥੇ ਸਾਂਭ ਸੰਭਾਲ ਕੇ ਰੱਖਿਆ ਗਿਆ ਵਾ, ਉਹ ਵੀ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਪਹਿਲਾਂ ਤੁਹਾਨੂੰ ਦਰਸ਼ਨ ਕਰਾ ਦਈਏ ਵੀ ਇਹ ਜਿਹੜਾ ਗੁਰਦੁਆਰਾ ਵਾ, ਇਹ ਸ- ਆਪਣਾ ਭਾਈ ਸਾਹਿਬ ਭਾਈ ਧੰਨਾ ਸਿੰਘ, ਜਿਨ੍ਹਾਂ ਨਿਮਾਣਿਆਂ ਨੂੰ ਮਾਣ ਬਖਸ਼ਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਇੱਕ ਘੋੜਿਆਂ ਸੇਵਾ ਕਰਨ ਵਾਲੇ ਨੂੰ ਉਹਨਾਂ ਨੇ ਕਵੀ ਦਾ ਦਰਜਾ ਦਿੱਤਾ ਹੈ। ਕਹਿੰਦੇ ਦੇ ਹੰਕਾਰ ਜਿਹੜਾ ਤੋੜਿਆ ਗਿਆ ਸੀ ਉਸ ਸਮੇਂ ਤੇ ਇੱਕ ਚੰਦਨ ਨਾਮ ਦਾ ਕਵੀ, ਜਿਹੜਾ ਬਵੰਜਾ ਜਿਹੜੇ ਕਵੀਆਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਬਵੰਜਾ ਕਵੀ ਸੀ, ਉਹਨਾਂ ਵਿੱਚੋਂ ਇਹ ਬਵੰਜਾ ਕਵੀਆਂ ਵਿੱਚੋਂ ਇੱਕ ਕਵੀ ਸੀ ਚੰਦਨ, ਜਿਹਦਾ ਹੰਕਾਰ ਤੋਂ ਤੁੜਵਾਇਆ ਸੀ ਇਹ ਗੁਰੂ ਗੋਬਿੰਦ ਸਿੰਘ ਨੇ ਭਾਈ ਧੰਨਾ ਸਿੰਘ ਜੀ ਕੋਲੋਂ। ਉਹਨਾਂ ਨੇ ਹੜਤਾਲ ਕਿਸ ਤਰ੍ਹਾਂ ਅ, ਜਿਹੜਾ ਹੰਕਾਰ ਤੋੜਿਆ ਸੀ, ਉਹ ਸਾਰੀਆਂ ਗੱਲਾਂ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਸਾਡੇ ਨਾਲ ਇਸ ਟਾਈਮ ਦੇ ਭਾਈ ਸਾਹਿਬ ਇੱਥੋਂ ਦੇ ਹਜ਼ੂਰੀ ਰਾਗੀ ਅ, ਭਾਈ ਰਣਬੀਰ ਸਿੰਘ ਜੀ ਮੌਜੂਦ ਨੇ, ਉਹਨਾਂ ਆਪਾਂ ਜਾਣਕਾਰੀ ਲਵਾਂਗੇ। ਪਹਿਲਾਂ ਤੁਹਾਡੇ ਨਾਲ ਦਰਸ਼ਨ ਕਰਾਈਏ ਵੀ ਜਿਹੜਾ ਇਹ ਗੁਰਦੁਆਰਾ ਸੁਸ਼ੋਭਿਤ ਕੀਤਾ ਗਿਆ ਵਾ, ਇਹ ਭਾਈ ਧੰਨਾ ਸਿੰਘ ਜਿਹੜੇ ਕਵੀ ਰਾਜ ਹੋਏ ਆ, ਇਹ ਉਹਨਾਂ ਦੀ ਯਾਦ ਵਿੱਚ ਇੱਥੇ ਅ, ਪ- ਸੁਸ਼ੋਭਿਤ ਕੀਤਾ ਗਿਆ ਵਾ। ਜਿਹੜਾ ਉਹਨਾਂ ਦਾ ਪੁਰਾਤਨ ਜਿਹੜਾ ਘਰ ਸੀ, ਕਿਉਂਕਿ ਇਸ ਪਿੰਡ ਦੇ ਹੀ ਰਹਿਣ ਵਾਲੇ ਸਨ ਭਾਈ ਧੰਨਾ ਸਿੰਘ ਜੀ, ਜਿਨ੍ਹਾਂ ਨੂੰ ਕਵੀ ਰਾਜ ਦਾ ਦਰਜਾ ਦਿੱਤਾ ਗਿਆ ਸੀ, ਇਹ ਉਹਨਾਂ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਜਿਹੜਾ ਸੁਸ਼ੋਭਿਤ ਕੀਤਾ ਗਿਆ ਵਾ। ਇਸ ਇਹ ਗੁਰਦੁਆਰੇ ਦਰਸ਼ਨ ਦੀਦਾਰੇ ਕਰ ਲਓ। ਇਹ ਉਹ ਗੁਰਦੁਆਰਾ ਵਾ ਜਿੱਥੋਂ ਦੇ ਬਹੁਤ ਹੀ ਮਹਾਨ ਜਿਹੜੇ ਪਿੰਡ ਦੇ ਨੌਸ਼ਹਿਰਾ ਪੰਨੂਆਂ ਦੇ ਕਵੀ ਰਾਜ ਹੋਏ ਆ, ਭਾਈ ਸਾਹਿਬ ਭਾਈ ਧੰਨਾ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਨਿਮਾਣਿਆਂ ਨੂੰ ਮਾਣ ਬਖਸ਼ਿਆ ਵਾ। ਅਸੀਂ ਵੀ ਦਰਸ਼ਨ ਦੀਦਾਰੇ ਕਰ ਲਈਏ, ਕਿਉਂਕਿ ਸਾਨੂੰ ਵੀ ਇਸ ਇਤਿਹਾਸ ਦੀ ਜਾਣਕਾਰੀ ਨਹੀਂ ਸੀ ਪਤਾ। ਜਦੋਂ ਸਾਨੂੰ ਪਤਾ ਲੱਗੀ ਉਦੋਂ ਇਸ ਇਸ ਸਥਾਨ ਦੇ ਦਰਸ਼ਨ ਕਰਨ ਪਹੁੰਚੇ ਆ। ਤੇ ਸਾਡਾ ਵੀ ਇਹ ਉਪਰਾਲਾ ਵਾ ਵੀ ਜਿਹੜੇ ਸਾਡੀਆਂ ਸਿੱਖ ਸੰਗਤਾਂ ਵਾ, ਜਿਹੜੀਆਂ ਦੇਸ਼ਾਂ ਵਿਦੇਸ਼ਾਂ ਬੈਠੀਆਂ ਵਾ, ਉਹਨਾਂ ਨੂੰ ਇਸ ਗੁਰਦੁਆਰੇ ਦੇ ਦਰਸ਼ਨ ਦੀਦਾਰੇ ਕਰਾਈਏ ਤੇ ਉਹਨਾਂ ਨੂੰ ਨਿਹਾਲ ਕਰਾਈਏ, ਕਿਉਂਕਿ ਬਹੁਤ ਸਾਰੀਆਂ ਇਤਿਹਾਸਕ ਸਾਡੇ ਸਥਾਨ ਆ ਜਿਨ੍ਹਾਂ ਬਾਰੇ ਜਿਹੜੇ ਸਾਡੇ ਜਿਹੜੇ ਸਿੱਖ ਸੰਗਤਾਂ ਵਾ ਉਹਨਾਂ ਨੂੰ ਨਹੀਂ ਪਤਾ। ਆਓ ਫਤਿਹ ਦੀ ਸਾਂਝ ਪਾਉਂਦੇ ਆ ਭਾਈ ਰਣਬੀਰ ਸਿੰਘ ਜੀ ਜਿਹੜੇ ਇੱਥੋਂ ਦੇ ਹਜ਼ੂਰੀ ਰਾਗੀ ਆ, ਤੇ ਨਾਲ ਉਹਨਾਂ ਕੋਲ ਜਾਣਕਾਰੀ ਲਵਾਂਗੇ ਜਿਹੜੇ ਇਹ ਹੁਕਮਨਾਮੇ ਪਏ ਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਅਤੇ ਮਾਤਾ ਸਾਹਿਬ ਕੌਰ ਜੀ ਦੇ, ਤੇ ਜਿਹੜੀ ਦਸਤਾਰ ਪਈ ਆ, ਜਿਹੜਾ ਕੰਘਾ ਪਿਆ ਵਾ, ਇਹ ਕੰਘਾ ਤੇ ਦਸਤਾਰ ਕਦੋਂ ਇਹਨਾਂ ਨੂੰ ਮਿਲੀ ਆ। ਤਾਂ ਇਸ ਇਤਿਹਾਸਿਕ ਗੁਰਦੁਆਰੇ ਦੇ ਜਾਂ ਜਿਹੜੇ ਇਹ ਪੁਰਾਤਨ ਜਿਹੜੀਆਂ ਹੁਕਮਨਾਮੇ ਪਏ ਆ, ਇਹਨਾਂ ਦੀ ਸਾਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਭਾਈ ਸਾਹਿਬ ਭਾਈ ਰਣਬੀਰ ਸਿੰਘ ਜੀ ਜਿਹੜੇ ਇੱਥੇ ਹਜ਼ੂਰੀ ਰਾਗੀ ਆ, ਉਹ ਸਾਡੇ ਨਾਲ ਅ, ਮੌਜੂਦ ਨੇ। ਆਓ ਉਹਨਾਂ ਫਤਿਹ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀਆਂ ਬਹੁਤ ਸਾਰੀਆਂ ਸਿੱਖ ਸੰਗਤਾਂ ਜਿਨ੍ਹਾਂ ਨੂੰ ਇਸ ਮਹਾਨ ਇਤਿਹਾਸ ਬਾਰੇ ਜਾਣਕਾਰੀ ਨਹੀਂ ਆ, ਅਸੀਂ ਚਾਹਾਂਗੇ ਵੀ ਜਿਹੜੀਆਂ ਸਾਡੀ ਸੰਗਤਾਂ ਜਿਹੜੀ ਸਾਡੇ ਚੈਨਲ ਦੇਖਦੀਆਂ ਪਈਆਂ ਉਹਨਾਂ ਤੱਕ ਇਹ ਜ਼ਰੂਰ ਸਾਂਝ ਪਾਈ ਜਾਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਦੇਸ਼ ਵਿਦੇਸ਼ ਦੀਆਂ ਸਮੁੱਚੀਆਂ ਸੰਗਤਾਂ ਨੂੰ ਕਵੀ ਰਾਜ ਭਾਈ ਸਾਹਿਬ ਭਾਈ ਧੰਨਾ ਸਿੰਘ ਦੇ ਪਾਵਨ ਅਸਥਾਨ ਗੁਰਦੁਆਰਾ ਬਖਸ਼ਿਸ਼ ਪ੍ਰਕਾਸ਼ ਵਿਖੇ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਮੁੱਚੀ ਸੰਗਤ ਨੂੰ ਇਸ ਇਤਿਹਾਸ ਦੀ ਜਾਣਕਾਰੀ, ਜਿਸ ਇਤਿਹਾਸਕ ਸਥਾਨ ਤੇ ਅਸੀਂ ਪਹੁੰਚੇ ਨੇ ਇਹ ਚੈਨਲ ਵਾਲੇ, ਇਹਨਾਂ ਦਾ ਧੰਨਵਾਦ ਹੈ। ਇਹ ਅਸਥਾਨ ਕਵੀ ਰਾਜ ਭਾਈ ਸਾਹਿਬ ਭਾਈ ਧੰਨਾ ਸਿੰਘ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ। ਸੰਨ ਉੱਨੀ ਸੌ ਅੱਸੀ ਵਿੱਚ ਇਹਦੀ ਆਰੰਭਤਾ ਹੋਈ ਹੈ। ਇਹ ਜੀਟੀ ਰੋਡ ਦੇ ਉੱਪਰ ਸੁਸ਼ੋਭਿਤ ਹੈ ਅਤੇ ਭਾਈ ਧੰਨਾ ਸਿੰਘ ਜੀ ਜੋ ਗੁਰੂ ਘਰ ਦੇ ਘੋੜਿਆਂ ਦੇ ਘਾਈ ਸਨ, ਅਨੰਦਪੁਰ ਸਾਹਿਬ ਵਿਖੇ ਸੇਵਾ ਕਰਦੇ ਸਨ, ਉਹਨਾਂ ਦਾ ਇਹ ਨਗਰ ਅਸਥਾਨ ਹੈ ਨੌਸ਼ਹਿਰਾ ਪੰਨੂਆਂ। ਨੌਸ਼ਹਿਰਾ ਪੰਨੂਆਂ ਦੇ ਉਹ ਜੰਮਪਲ ਨੇ ਅਤੇ ਸਤਿਗੁਰੂ ਦੀ ਕਿਰਪਾ ਦਾ ਸਦਕਾ ਸਤਿਗੁਰੂ ਨੇ ਸੇਵਾ ਵਿੱਚ ਲਾਇਆ ਹੋਇਆ ਸੀ। ਘੋੜਿਆਂ ਨੂੰ ਘਾਹ ਪਾ ਕੇ ਅਤੇ ਘੋੜਿਆਂ ਦੀ ਤਬੇਲੇ ਵਿੱਚ ਸੇਵਾ ਕਰਕੇ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ। ਮਹਾਰਾਜ ਦੇ ਕੋਲ ਤਰ੍ਹਾਂ ਤਰ੍ਹਾਂ ਦੇ ਉੱਚ ਪਾਏ ਦੇ ਕਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪਾਸ ਰੱਖੇ ਹੋਏ ਸਨ, ਜਿਹੜੇ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕਵਿਤਾ ਰਾਹੀਂ ਕਰਿਆ ਕਰਦੇ ਸਨ। ਉਹਨਾਂ ਵਿੱਚੋਂ ਇੱਕ ਸਮੇਂ ਵਿੱਚ ਕਵੀ ਚੰਦਨ ਕਵੀ ਨੇ ਇੱਕ ਕਵਿਤਾ ਦਾ ਉਚਾਰਨ ਕੀਤਾ, ਜਿਸ ਦੇ ਮਨ ਵਿੱਚ ਇਹ ਬਹੁਤ ਵੱਡਾ ਭੁਲੇਖਾ ਪੈ ਗਿਆ ਵੀ ਇਹਦੇ ਅਰਥ ਕੋਈ ਵੀ ਨਹੀਂ ਕਰ ਸਕਦਾ, ਬਹੁਤ ਉੱਚ ਪਾਏ ਦੀ ਕਵਿਤਾ ਹੈ, ਇਹਨੂੰ ਸਮਝਣਾ ਬੜਾ ਔਖਾ ਹੈ। ਤੇ ਹਰਜੂ ਹੰਕਾਰ ਨਾ ਭਾਵੇ ਵੇਦ ਕੂਕ ਸੁਣਾਵੇ। ਤਾਂ ਜਿਸ ਮਨ ਦੇ ਵਿੱਚ ਮਾੜਾ ਜਿਹਾ ਵੀ ਸ਼ੰਕਾ ਉਪਜਦੇ ਗੁਰੂ ਪ੍ਰਤੀ, ਤੇ ਉਹਦੇ ਮਨ ਵਿੱਚ ਇਹ ਵੀ ਸੀਗਾ ਤੇ ਕਿ ਇਹਦੇ ਅਰਥ ਤਾਂ ਗੁਰੂ ਸਾਹਿਬ ਆਪ ਵੀ ਨਹੀਂ ਕਰ ਸਕਦੇ। ਮਨ ਦੀ ਭਾਵਨਾ ਜਾਣ ਕੇ ਸਤਿਗੁਰੂ ਦੇ ਕੋਲ ਜਦੋਂ ਉਹਨੇ ਬੇਨਤੀ ਕੀਤੀ ਤਾਂ ਸਤਿਗੁਰੂ ਕਹਿਣ ਲੱਗੇ ਭਈ ਠੀਕ ਹੈ, ਬਹੁਤ ਵਧੀਆ। ਤਾਂ ਕਿਉਂਕਿ ਸਤਿਗੁਰੂ ਮਾਣ ਬਖਸ਼ਦੇ ਸਨ ਕਵਿਤਾਵਾਂ ਲਿਖਣ ਵਾਲਿਆਂ ਨੂੰ, ਇੱਥੋਂ ਤੱਕ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਨੇ ਢਾਡੀਆਂ ਨੂੰ ਮਾਣ ਦਿੱਤਾ, ਉੱਥੇ ਕਵੀਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਤਸ਼ਾਹ ਸਵਾ ਸਵਾ ਲੱਖ ਇੱਕ ਇੱਕ ਕਵਿਤਾ ਦਾ ਨਾਮ ਦੇ ਕੇ ਸਨਮਾਨ ਦਿੰਦੇ ਸਨ। ਤਾਂ ਪਰ ਉਹਦੇ ਮਨ ਦਾ ਜਿਹੜਾ ਅੰਦਰ ਦਾ ਹੰਕਾਰ ਸੀ ਉਹ ਬੋਲਿਆ। ਤਾਂ ਸਤਿਗੁਰੂ ਕਹਿਣ ਲੱਗੇ, ਕਵੀ ਚੰਦਨ ਠੀਕ ਹੈ, ਬਹੁਤ ਵਧੀਆ ਇਹ ਕਵਿਤਾ ਉਚਾਰਨ ਕੀਤੀ ਹੈ, ਪਰ ਜਿਹੜਾ ਤੇਰੇ ਮਨ ਦੇ ਵਿੱਚ ਸ਼ੰਕਾ ਹੈ ਨਾ, ਇਹਦੇ ਅਰਥ ਤਾਂ ਸਾਡੇ ਘੋੜਿਆਂ ਨੂੰ ਘਾਹ ਪਾਉਣ ਵਾਲਾ ਭਾਈ ਧੰਨਾ ਸਿੰਘ ਜੀ ਨੌਸ਼ਹਿਰਾ ਪੰਨੂਆਂ ਵਾਲੇ ਉਹ ਕਰ ਸਕਦੇ ਆ। ਸੱਦਿਆ ਗਿਆ, ਹਾਜ਼ਰ ਹੋਇਆ ਭਾਈ ਧੰਨਾ ਸਿੰਘ ਜੀ, ਤੰਗੜੀ ਲੈ ਕੇ, ਰੰਬਾ ਲੈ ਕੇ, ਦਾਤਰੀ ਲੈ ਕੇ, ਜਿਸ ਤਰ੍ਹਾਂ ਦਾ ਉਹਨਾਂ ਦਾ ਵੇਸ਼ ਸੀ, ਆਣ ਕੇ ਬੇਨਤੀ ਕੀਤੀ, ਮਹਾਰਾਜ ਹੁਕਮ ਤੁਸੀਂ ਯਾਦ ਕੀਤਾ ਹੈ। ਕਹਿਣ ਲੱਗੇ ਕਵੀ ਚੰਦ ਕਵੀ ਭਾਈ ਧੰਨਾ ਸਿੰਘ ਨੂੰ ਕਹਿਣ ਲੱਗੇ ਵੀ ਤੂੰ ਹਾਂ ਬਾਕੀ ਲਿਬਾਸ ਪਾਸੇ ਰੱਖ ਦੇ ਤੇ ਆਹ ਜਿਹੜੀ ਕਵਿਤਾ ਕਵੀ ਚੰਦਨ ਨੇ ਉਚਾਰਨ ਕੀਤੀ ਇਹਦੇ ਅਰਥ ਕਰਨੇ ਆ। ਮਹਾਰਾਜ ਦਾ ਤੁਹਾਡਾ ਹੁਕਮ ਹੋਵੇ, ਤੁਹਾਡਾ ਸਿਰ ਤੇ ਹੱਥ ਹੋਵੇ, ਤੁਹਾਡੀ ਕਿਰਪਾ ਦਾ ਸਦਕਾ ਹੋ ਸਕਦਾ ਹੈ। ਤਾਂ ਉਸ ਵੇਲੇ ਕਹਿਣ ਲੱਗੇ ਕਵੀ ਚੰਦਨ ਨੂੰ ਵੀ ਤੂੰ ਆਪਣੀ ਕਵਿਤਾ ਉਚਾਰਨ ਕਰ। ਤਾਂ ਕਵੀ ਚੰਦਨ ਨੇ ਜਿਹੜੀ ਕਵਿਤਾ ਉਚਾਰਨ ਕੀਤੀ, ਉਹਦਾ ਹਵਾਲਾ ਵੀ ਦਿੱਤਾ ਹੋਇਆ ਹੈ ਇਤਿਹਾਸ ਦੇ ਵਿੱਚ। ਉਸ ਦੀ ਕਵਿਤਾ ਸੀ ਕਿ ਨਵਸਾਤ ਪੀਏ ਨਵਸਾਤ ਤੀਏ ਨਵਸਾਤ ਪੀ ਆਏ, ਨਵਸਾਤ ਰਚੇ ਨਵਸਾਤ ਬਚੇ ਨਵਸਾਤ ਪੀਆ ਪੈਦਾ ਕੇ ਪਾਏ, ਜੀਤ ਕਲਾ ਨਵਸਾਤਨ ਕੀ ਨਵਸਾਤਨ ਕੇ ਮੁਖ ਅੰਚਲ ਛਾਏ, ਮਾਨੋ ਮੇਘ ਕੇ ਮੰਡਲ ਮੇ ਕਵੀ ਚੰਦਨ ਚੰਦ ਕਲੇਵਰ ਛਾਏ। ਕਿਉਂਕਿ ਹਰ ਕਵੀ ਆਪਣਾ ਨਾਮ ਜਿਹੜਾ ਕਵਿਤਾ ਦੇ ਪਿੱਛੇ ਜ਼ਰੂਰ ਲਿਖਦਾ ਹੈ। ਤਾਂ ਜਿਸ ਵੇਲੇ ਭਾਈ ਧੰਨਾ ਸਿੰਘ ਨੂੰ ਅਰਥ ਕਰਨ ਵਾਸਤੇ ਮਹਾਰਾਜ ਨੇ ਇਸ਼ਾਰਾ ਕੀਤਾ ਤੇ ਹੱਸ ਪਏ। ਕਹਿਣ ਲੱਗੇ, ਮਹਾਰਾਜ ਕੋਈ ਬਹੁਤੀ ਵੱਡੀ ਗੂੜ੍ਹੀ ਗੱਲ ਤਾਂ ਹੈ ਨਹੀਂ, ਇਹਦੇ ਅਰਥ ਬੜੇ ਸੌਖੇ ਨੇ। ਤਾਂ ਕਵੀ ਚੰਦਨ ਨੇ ਜਦੋਂ ਸੁਣਿਆ ਤਾਂ ਬੜਾ ਹੈਰਾਨ ਹੋਇਆ। ਭਾਈ ਧੰਨਾ ਸਿੰਘ ਨੇ ਸੌਖੇ ਹੀ ਅਰਥ ਕਰ ਦਿੱਤੇ ਇਸ ਦੇ। ਤਾਂ ਜਿਸ ਵੇਲੇ ਅਰਥ ਕਰ ਦਿੱਤੇ ਤੇ ਉਹਦੇ ਮਨ ਦੀ ਜਿਹੜੀ ਹੰਕਾਰ ਦੀ ਬੋ ਸੀ ਉਹ ਦੂਰ ਹੋ ਗਈ। ਤੇ ਫਿਰ ਸਤਿਗੁਰੂ ਕਹਿਣ ਲੱਗੇ, ਭਾਈ ਧੰਨਾ ਸਿੰਘ ਜੀ, ਤੁਸੀਂ ਉਚਾਰਨ ਕਰੋ ਹੁਣ ਕੋਈ ਸਵਈਆ, ਕੋਈ ਕਵਿਤਾ। ਤਾਂ ਉਸ ਵੇਲੇ ਭਾਈ ਧੰਨਾ ਸਿੰਘ ਨੇ ਸਵਈਆ ਉਚਾਰਨ ਕੀਤਾ ਜਿਹੜਾ ਲਿਖਿਆ ਹੋਇਆ ਇਤਿਹਾਸ ਦੇ ਵਿੱਚ ਕਿ ਮੀਨ ਮਰੇ ਜਲ ਕੇ ਪਰਸੇ ਕਬੂ ਨਾ ਮਰੇ ਪਰ ਪਾਪ ਕਪਾਏ, ਤੀਆ ਮਰੇ ਪੀਆ ਕੇ ਪਰਸੇ ਕਬੂ ਨਾ ਮਰੇ ਪਰਦੇਸ ਸਿਧਾਏ। ਇਸ ਪ੍ਰਕਾਰ ਇਸ ਕਵਿਤਾ ਦਾ ਜਿਹੜਾ ਅਰਥ ਵਿਸਰਾਮ ਸੀ ਨਾ, ਉਹ ਸਮਝ ਵਿੱਚ ਨਾ ਆ ਸਕਿਆ ਕਵੀ ਚੰਦਨ ਨੂੰ। ਤੇ ਇਸ ਕਰਕੇ ਨਾ ਉਹ ਕਹਿਣ ਲੱਗਾ, ਮਹਾਰਾਜ ਸਮਝ ਨਹੀਂ ਆਉਂਦੀ ਮੈਨੂੰ ਇਸ ਗੱਲ ਦੀ। ਤਾਂ ਉਹਦਾ ਹੰਕਾਰ ਹਾਂ ਨਿਵਰਤ ਕਰ ਦਿੱਤਾ।
ਇਹ ਇਹ ਲਿਖੀ ਹੋਈ ਸਾਰੀ ਜੀ।
ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਵੇਲੇ ਕਵੀ ਚੰਦਨ ਦੀ ਉਪਾ ਕਵੀ ਰਾਜ ਦੀ ਉਪਾਧੀ ਦੇ ਕੇ ਭਾਈ ਧੰਨਾ ਸਿੰਘ ਨੂੰ ਸਨਮਾਨ ਕੀਤਾ ਅਤੇ ਆਪਣੇ ਕੋਲੋਂ ਸਵਾ ਬਾਰਾਂ ਗਜ ਦੀ ਇੱਕ ਦਸਤਾਰ ਜਿਹੜੀ ਇੱਥੇ ਸੁਸ਼ੋਭਿਤ ਹੈ ਅਤੇ ਇੱਕ ਕੰਘਾ ਸਾਹਿਬ ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਧੰਨਾ ਸਿੰਘ ਨੂੰ ਬਖਸ਼ਿਸ਼ ਕੀਤਾ, ਉਹ ਇਸ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ। ਅਤੇ ਗਾਹੇ ਬਗਾਹੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੌਸ਼ਹਿਰਾ ਪੰਨੂਆਂ ਦੀ ਸੰਗਤ ਨੂੰ ਇਹ ਹੁਕਮਨਾਮੇ ਲਿਖ ਕਰਕੇ ਤਾਂ ਸੰਬੋਧਨ ਕਰਦੇ ਰਹੇ ਨੇ। ਉਹ ਚਾਰ ਹੁਕਮਨਾਮੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਨੌਸ਼ਹਿਰਾ ਪੰਨੂਆਂ ਦੀ ਸੰਗਤ ਨੂੰ ਭੇਜੇ ਗਏ ਨੇ ਅਤੇ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਵੱਲੋਂ ਇੱਕ ਹੁਕਮਨਾਮਾ ਆਪਣੇ ਫਰਜ਼ੰਦਾਂ ਨੂੰ, ਆਪਣੇ ਪੁੱਤਾਂ ਨੂੰ, ਕਿਉਂਕਿ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਹਨ, ਉਹਨਾਂ ਵੱਲੋਂ ਇਹ ਹੁਕਮਨਾਮਾ ਲਿਖ ਕਰਕੇ ਹਾਂ ਬੜੇ ਪਿਆਰ ਦੇ ਨਾਲ ਭੇਜਣਾ ਕੀਤਾ ਹੈ, ਜਿਸ ਦੀ ਇਬਾਰਤ ਬੜੀ ਕਮਾਲ ਦੀ ਹੈ। ਤਾਂ ਇੱਕ ਓੰਕਾਰ ਸਤਿਗੁਰੂ ਜੀ, ਸ੍ਰੀ ਗੁਰੂ ਸ੍ਰੀ ਮਾਤਾ ਜੀ ਦੀ ਆਗਿਆ ਹੈ, ਸਰਬੱਤ ਖਾਲਸਾ ਸ੍ਰੀ ਅਕਾਲ ਪੁਰਖ ਜੀ ਕਾ ਵਾਸੀ ਨੌਸ਼ਹਿਰਾ ਪੰਨੂਆਂ ਦਾ, ਗੁਰੂ ਰੱਖੇਗਾ ਗੁਰੂ ਗੁਰੂ ਜਪਣਾ ਜਨਮ ਸਵਾਰਨਾ। ਗਿਆਰਾਂ ਰੁਪਈਏ ਲੰਗਰ ਦੇ ਖਰਚ ਨੂੰ ਤੁਹਾਡੇ ਉੱਪਰ ਫਰਮਾਇਸ਼ ਹੋਈ ਹੈ।
ਜੋ ਸਿੱਖ ਕਾਰ ਭੇਟ ਸੁਖ ਮੰਨਤ ਦਸੌਂਦ ਗੋਲਕ ਜੋ ਗੁਰੂ ਕੇ ਨਿਮਿਤ ਕੀ ਕੌਡੀ ਦਮੜੀ ਹੋਵੇ ਸੋ ਹੁੰਡੀ ਕਰਾਏ ਕਿ ਭਾਈ ਰਾਮ ਸਿੰਘ ਮੇਵੜੇ ਕੀ ਮਾਰਫਤ ਹਜੂਰ ਭੇਜਣੀ, ਨਿਹਾਲ ਹੋਵੋਗੇ, ਤੁਹਾਡੀ ਖੱਟੀ ਕਮਾਈ ਵਿੱਚ ਗੁਰੂ ਬਰਕਤ ਪਾਵੇਗਾ। ਇਹ ਹੁਕਮਨਾਮਾ ਮਾਤਾ ਜੀ ਵੱਲੋਂ ਨੌਸ਼ਹਿਰਾ ਪੰਨੂਆਂ ਦੀ ਸੰਗਤ ਨੂੰ ਆਪਣੇ ਪੁੱਤ ਫਰਜ਼ੰਦ ਕਹਿ ਕਰਕੇ ਸਤਿਕਾਰ ਦੇਣਾ ਕੀਤਾ ਹੈ। ਤੋ ਇਸ ਪ੍ਰਕਾਰ ਇਹ ਚਾਰ ਹੁਕਮਨਾਮੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਹੱਥ ਲਿਖਤ ਨੇ, ਜਿਨ੍ਹਾਂ ਦੇ ਉੱਪਰ ਮੋਹਰਾਂ ਲੱਗੀਆਂ ਹੋਈਆਂ ਨੇ, ਦਸਤਕ ਕੀਤੇ ਹੋਏ ਨੇ, ਉਸ ਵੇਲੇ ਦੀ ਸੰਨ ਲਿਖੀ ਹੋਈ ਹੈ। ਇਸੇ ਤਰ੍ਹਾਂ ਮਾਤਾ ਜੀ ਵੱਲੋਂ ਆਪਣੇ ਪੁੱਤ ਫਰਜ਼ੰਦ ਕਹਿ ਕੇ ਨੌਸ਼ਹਿਰਾ ਪੰਨੂਆਂ ਦੀ ਸੰਗਤ ਨੂੰ ਸੰਬੋਧਨ ਕੀਤਾ ਹੈ। ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਇਸ ਵੇਲੇ ਜਿੱਥੇ ਇਸ ਸਥਾਨ ਦੀ ਆਰੰਭਤਾ ਸੰਨ ਉੱਨੀ ਸੌ ਅੱਸੀ ਵਿੱਚ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਬਾਬਾ ਗੁਰਬਚਨ ਸਿੰਘ ਜੀ ਮਾਣੋਚਾਹਲ ਵੱਲੋਂ ਆਰੰਭਤਾ ਕੀਤੀ ਗਈ ਸੰਗਤਾਂ ਦੇ ਸਹਿਯੋਗ ਦੇ ਨਾਲ, ਸਮੇਂ ਨੇ ਕਰਵਟ ਲਈ ਹੈ, ਤਾਂ ਉਸ ਤੋਂ ਬਾਅਦ ਵਿੱਚ ਇਸ ਵੇਲੇ ਸੱਚਖੰਡ ਵਾਸੀ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਤਿਨਾਂ ਤੋਂ ਵਰੋ ਸਾਹਿਬ ਹੋਏ ਜਥੇਦਾਰ ਬਾਬਾ ਘੋਲਾ ਸਿੰਘ ਜੀ ਵੱਲੋਂ ਇਸ ਸਥਾਨ ਦੀ ਸੇਵਾ ਕਰਵਾਈ ਜਾ ਰਹੀ ਹੈ। ਇਸ ਵੇਲੇ ਮੌਜੂਦਾ ਇਸ ਸਥਾਨ ਦੇ ਸੇਵਾਦਾਰ ਬਾਬਾ ਮਨਜੀਤ ਸਿੰਘ ਜੀ ਮਹੰਤ ਲੰਬੇ ਸਮੇਂ ਤੋਂ ਬਾਖੂਬੀ ਸੇਵਾ ਨਿਭਾ ਰਹੇ ਹਨ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਗਾਹੇ ਬਗਾਹੇ ਜਿੱਥੇ ਇਸ ਚੈਨਲ ਦੇ ਰਾਹੀਂ ਆਪ ਨੇ ਸਾਰਾ ਇਤਿਹਾਸ ਸਰਵਣ ਕੀਤਾ ਹੈ, ਜਦੋਂ ਕਿਤੇ ਮੌਕਾ ਬਣੇ ਤਰਨਤਾਰਨ ਸਾਹਿਬ ਤੋਂ ਪੰਦਰਾਂ ਕਿਲੋਮੀਟਰ ਤੇ ਜੀਟੀ ਰੋਡ ਤੇ ਨੌਸ਼ਹਿਰਾ ਪੰਨੂਆਂ ਸੁਸ਼ੋਭਿਤ ਹੈ, ਬਖਸ਼ਿਸ਼ ਪ੍ਰਕਾਸ਼ ਗੁਰਦੁਆਰਾ ਸਾਹਿਬ ਦਾ ਨਾਮ ਹੈ। ਅਤੇ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਭਾਵੇਂ ਤੁਸੀਂ ਜਾਣਦੇ ਹੋ ਕਿ ਪੀਟੀਸੀ ਚੈਨਲ ਤੇ ਗਾਹੇ ਬਗਾਹੇ ਪ੍ਰਚਾਰਕ ਕਥਾਵਾਚਕ ਢਾਡੀ ਸਿੰਘ ਇਹ ਇਤਿਹਾਸ ਸੁਣਾਉਂਦੇ ਰਹਿੰਦੇ ਨੇ, ਪਰ ਫਿਰ ਵੀ ਆਪ ਆਣ ਕਰਕੇ ਦਰਸ਼ਨ ਕਰਨ ਦਾ ਯਤਨ ਕਰੋ ਅਤੇ ਲਾਹਾ ਲਓ ਪਿਆਰਿਓ, ਖੁਸ਼ੀਆਂ ਪ੍ਰਾਪਤ ਕਰੀਏ। ਬਾ ਬਹੁਤ ਬਹੁਤ ਧੰਨਵਾਦ ਹੈ ਚੈਨਲ ਵਾਲਿਆਂ ਦਾ। ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਇਹਨਾਂ ਨੂੰ ਤਰੱਕੀ ਬਖਸ਼ੇ, ਦਿਨ ਦੁੱਗਣੀ ਚਾਰ ਚੌਗਣੀ ਤਰੱਕੀ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਹਜ਼ੂਰੀ ਰਾਗੀ ਕਥਾਵਾਚਕ ਭਾਈ ਸਾਹਿਬ ਭਾਈ ਰਣਬੀਰ ਸਿੰਘ, ਜਿਨ੍ਹਾਂ ਨੇ ਇਤਿਹਾਸ ਦੀ ਸਾਰੀ ਸਾਂਝ ਪਾਈ ਆ। ਇੱਕ ਵਾਰੀ ਫੇਰ ਅਸੀਂ ਆਪਣੇ ਦਰਸ਼ਕਾਂ ਨੂੰ ਇਸ ਜਿਹੜੇ ਪੁਰਾਤਨ ਜਿਹੜੀ ਚੀਜ਼ਾਂ ਪਈਆਂ ਵਾ, ਜਿਹੜੀਆਂ ਸਾਰੇ ਇਤਿਹਾਸ ਪਏ ਆ, ਉਹ ਦਿਖਾ ਦਈਏ। ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਇਹ ਬਖਸ਼ਿਸ਼ ਦਸਤਾਰ ਆ ਜਿਹੜੀ ਸਵਾ ਬਾਰਾਂ ਗਜ ਦੀ, ਤੇ ਨਾਲ ਜਿਹੜਾ ਇਹ ਜਿਹੜਾ ਕੰਘਾ ਪਿਆ ਵਾ, ਇਹ ਕੰਘਾ ਸਾਹਿਬ ਜਿਹੜੇ ਪਏ ਨੇ, ਇਹ ਸਾਰੇ ਗੁਰੂ ਸਾਹਿਬ ਦੇ ਦੇ ਨੇ।
ਬਖਸ਼ ਦਸਤਾਰ ਸਵਾ ਬਾਰਾਂ ਗਜ ਦੀ, ਕੰਘਾ ਸਾਹਿਬ
ਜਿਹੜੇ ਆ ਹੁਕਮ ਜਿਹੜੇ ਹੁਕਮਨਾਮੇ ਜਿਹੜੇ ਲਿਖੇ ਆ, ਇਹ ਸਾਰੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਆਪ ਦੇ ਹੱਥ ਲਿਖਤ ਜਿਹੜੇ ਹੁਕਮਨਾਮੇ ਆ, ਜਿਹੜੇ ਇਸ ਜਿਹਦੇ ਦਰਸ਼ਨ ਕਰਦੇ ਪਏ ਹੋ ਤੇ ਜਿਹੜੀਆਂ ਤੁਸੀਂ ਵੀਡੀਓ ਵੇਖਦੇ ਪਏ ਹੋ।
ਹੱਥਾਂ ਦੀ ਬਖਸ਼ਿਸ਼।
ਇਹ ਸਾਰਾ ਇਤਿਹਾਸ ਅੱਜ ਤੱਕ ਸਾਂਝ ਪਾਉਂਦਾ ਸਾਡਾ ਇੱਕੋ ਸੀ ਵੀ ਜਿਹੜੀ ਸਾਡੇ ਦੇਸ਼ਾਂ ਵਿਦੇਸ਼ਾਂ ਜਿਹੜੀਆਂ ਸੰਗਤਾਂ ਬੈਠੀਆਂ ਵਾ, ਜਿਨ੍ਹਾਂ ਨੂੰ ਸਾਡੇ ਜਿਹੜੇ ਬਹੁਤ ਸਾਰੇ ਗੁਰਦੁਆਰੇ ਆ, ਜਿਨ੍ਹਾਂ ਦੇ ਇਤਿਹਾਸ ਬਾਰੇ ਜਾਂ ਸਾਡੀ ਜਿਹੜੀਆਂ ਪੁਰਾਤਨ ਜਿਹੜੀਆਂ ਚੀਜ਼ਾਂ ਪਈਆਂ, ਜਿਹੜੀਆਂ ਸਾਡੀਆਂ ਵਸਤਾਂ ਪਈਆਂ, ਜਿਹੜੀਆਂ ਜਿਹੜਾ ਬਹੁਤ ਸਾਰੇ ਇਤਿਹਾਸ ਨਾਲ ਸਾਂਝ ਰੱਖਦੀਆਂ, ਉਹਨਾਂ ਦਰਸ਼ਨ ਦੀਦਾਰੇ ਤੁਹਾਨੂੰ ਨਾਲ ਸਾਂਝੇ ਕੀਤੇ ਜਾਣ। ਸਾਡਾ ਇਹੋ ਹੀ ਉਪਰਾਲਾ ਹੁੰਦਾ, ਕਿਉਂਕਿ ਸਾਡੀਆਂ ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਬੈਠੀਆਂ ਵਾ, ਜਿਹੜੇ ਸਾਡੇ ਦੂਰ ਦੁਰਾਡੇ ਬੈਠੀਆਂ ਸਿੱਖ ਸੰਗਤਾਂ ਬੈਠੀਆਂ ਵਾ, ਉਹਨਾਂ ਨੂੰ ਜਿਹੜੇ ਸਾਡੇ ਇਤਿਹਾਸ ਨਾਲ ਜਿਹੜੀਆਂ ਚੀਜ਼ਾਂ ਨਾਲ ਜੁੜੀਆਂ ਵਾ, ਉਹਨਾਂ ਦੇ ਦਰਸ਼ਨ ਦੀਦਾਰੇ ਤੁਹਾਨੂੰ ਸਾਂਝ ਪਾਉਂਦੇ ਰਹੀਏ, ਤਾਂ ਜੋ ਜਿਹੜੀ ਸਾਡੀ ਸੰਗਤਾਂ ਵਾ ਉਹਨਾਂ ਨੂੰ ਆਪਣੇ ਇਤਿਹਾਸ ਦੀ ਸਾਂਝ ਨਾਲ ਜਿਹੜੀ ਜਾਣਕਾਰੀ ਮਿਲਦੀ ਰਹੇ। ਤਾਂ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ? ਅਗਰ ਸਾਡੇ ਕੋਲ ਕੋਈ ਇਸ ਵੀਡੀਓ ਵਿੱਚ ਗਲਤੀ ਹੋਈ ਆ ਤਾਂ ਸਾਨੂੰ ਕਮੈਂਟ ਬਾਕਸ ਰੱਖਿਓ, ਤਾਂ ਜੋ ਅਸੀਂ ਆਪਣੀ ਗਲਤੀ ਸੁਧਾਰ ਸਕੀਏ। ਕੋਈ ਹੋਰ ਨਵੀਂ ਵੀਡੀਓ ਜਾਂ ਕਿਸੇ ਹੋਰ ਨਵੇਂ ਦਰਸ਼ਨ ਗੁਰਦੁਆਰੇ ਦੇ ਦਰਸ਼ਨਦਾਰ ਕਰਾਉਣ ਲਈ ਤੁਹਾਨੂੰ ਦੁਬਾਰਾ ਫੇਰ ਹਾਜ਼ਰ ਹੋਵਾਂਗੇ। ਤਾਂ ਤਾਂ ਸਾਨੂੰ ਇਜਾਜ਼ਤ ਦਿਓ। ਕੁਲਦੀਪ ਸਿੰਘ ਦੀਪਾ, ਪਿਆਰਾ ਪੰਨੂਆਂ, ਤਰਨਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।